ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਬ੍ਰਿਟਿਸ਼ ਕੋਲੰਬੀਆ ਦੀ ਅੰਦਰੂਨੀ ਸਿਹਤ ਅਥਾਰਟੀ ਦੇ ਨਾਲ ਸੰਬੰਧਿਤ ਇੱਕ ਭਿਆਨਕ ਡੇਟਾ ਉਲੰਘਣਾ ਨੇ 28,000 ਤੋਂ ਵੱਧ ਮੌਜੂਦਾ ਅਤੇ ਸਾਬਕਾ ਕਰਮਚਾਰੀਆਂ ਦੀ ਨਿੱਜੀ ਜਾਣਕਾਰੀ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਨਾਲ CRA ਖਾਤੇ ਹੈਕ ਅਤੇ ਪਛਾਣ ਚੋਰੀ ਕੀਤੀ ਗਈ ਹੈ। ਇੰਨਾ ਹੀ ਨਹੀਂ, ਇਹਨਾਂ ਦੇ ਨਾਲ ਅਲਬਰਟਾ ਦੇ ਵਿੱਚ ਜਾਲੀ ਟੈਕਸ ਰਿਟਰਨ ਦੀ ਵੀ ਦਾਇਰ ਕੀਤੀ ਗਈ ਹੈ। CRA ਦੇ ਵੱਲੋਂ ਕੁਝ ਅਜਿਹੇ ਹੈਰਾਨੀਜਨਕ ਅੰਕੜੇ ਪੇਸ਼ ਕੀਤੇ ਗਏ ਨੇ, ਜਿਸ ਦੇ ਨਾਲ ਦੇਸ਼ ਭਰ ਦੇ ਲੋਕਾਂ ਦੇ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ ਹੈ। ਦਰਅਸਲ ਬ੍ਰਿਟਿਸ਼ ਕੋਲੰਬੀਆ ਦੀ ਅੰਦਰੂਨੀ ਸਿਹਤ ਅਥਾਰਟੀ ਦੇ ਨਾਲ ਸੰਬੰਧਿਤ ਇੱਕ ਭਿਆਨਕ ਡੇਟਾ ਉਲੰਘਣਾ ਨੇ 28,000 ਤੋਂ ਵੱਧ ਮੌਜੂਦਾ ਅਤੇ ਸਾਬਕਾ ਕਰਮਚਾਰੀਆਂ ਦੀ ਨਿੱਜੀ ਜਾਣਕਾਰੀ ਚੋਰੀ ਹੋਣ ਦਾ ਪਰਦਾਫਾਸ਼ ਕੀਤਾ ਹੈ। ਇਸ ਚਿੰਤਾਜਨਕ ਉਲੰਘਣਾ ਦੇ ਵਿੱਚ 2003 ਅਤੇ 2009 ਦੇ ਵਿਚਕਾਰ ਨੌਕਰੀ ਕਰਨ ਵਾਲੇ ਵਿਅਕਤੀਆਂ ਦੇ ਘਰਾਂ ਦੇ ਪਤੇ, ਜਨਮ ਮਿਤੀਆਂ ਅਤੇ ਸਮਾਜਿਕ ਬੀਮਾ ਨੰਬਰ ਸ਼ਾਮਲ ਨੇ ਅਤੇ ਇਸ ਨੂੰ ਪਹਿਲਾਂ ਹੀ ਕੈਨੇਡਾ ਰੈਵਨਿਊ ਏਜੰਸੀ ਯਾਨੀ ਕਿ CRA ਖਾਤੇ ਦੇ ਨਾਲ ਜੁੜੀ ਵਿਆਪਕ ਧੋਖਾਧੜੀ ਵਾਲੀ ਗਤੀਵਿਧੀ ਦੇ ਨਾਲ ਜੋੜਿਆ ਜਾ ਚੁੱਕਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ 2022 ਦੇ ਵਿੱਚ ਨਰਸ ਲੈਸਲੀ ਵਾਰਨਰ ਨੂੰ CRA ਪਛਾਣ ਚੋਰੀ ਘੁਟਾਲੇ ਦੇ ਵਿੱਚ ਗਲਤ ਤਰੀਕੇ ਦੇ ਨਾਲ ਫਸਾਉਣ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਫਿੰਗਰਪ੍ਰਿੰਟ ਕੀਤੇ ਗਏ ਸਨ, ਜਿੱਥੇ ਇਹ ਕਾਨੂੰਨ ਦੇ ਨਾਲ ਭਿਆਨਕ ਛੇੜਛਾੜ ਦੇ ਰੂਪ ਦੇ ਵਿੱਚ ਜੋ ਸ਼ੁਰੂ ਹੋਇਆ ਸੀ। ਹੁਣ ਉਹ ਪਛਾਣ ਚੋਰੀ ਦੇ ਇੱਕ ਦੁਖਦਾਈ ਮਾਮਲੇ ਵਿੱਚ ਬਦਲ ਗਿਆ, ਜੋ 2020 ਵਿੱਚ ਸ਼ੁਰੂ ਹੋਇਆ ਸੀ, ਜਦੋਂ ਵਾਰਨਰ ਦਾ CRA ਖਾਤਾ ਹੈਕ ਕਰ ਲਿਆ ਗਿਆ ਸੀ। ਦੱਸ ਦਈਏ, ਇੱਕ ਧੋਖੇਬਾਜ਼ ਨੇ ਇੱਕ ਜਾਲੀ ਰਿਟਰਨ ਦਾਇਰ ਕੀਤੀ ਸੀ, ਜਿਸ ਦੇ ਵਿੱਚ H&R block ਨੂੰ ਉਸਦੇ ਅਧਿਕਾਰਤ ਟੈਕਸ ਪ੍ਰਤੀਨਿਧੀ ਵਜੋਂ ਝੂਠਾ ਦਰਜ ਕੀਤਾ ਗਿਆ ਸੀ ਅਤੇ ਵਾਰਨਰ ਦਾ ਨਾਮ ਬਾਅਦ ਦੇ ਵਿੱਚ ਅੰਦਰੂਨੀ ਸਿਹਤ ਡਾਟਾ ਉਲੰਘਣਾ ਦੇ ਨਾਲ ਜੁੜੀ ਇੱਕ ਲੀਕ ਹੋਈ ਸੂਚੀ ਦੇ ਵਿੱਚ ਸਾਹਮਣੇ ਆਇਆ, ਜਿਸ ਦੇ ਨਾਲ ਉਸਦੇ ਸ਼ੱਕ ਦੀ ਪੁਸ਼ਟੀ ਹੋਈ ਅਤੇ ਉਸ ਦੀ ਨਿਰਾਸ਼ਾ ਹੋਰ ਵੀ ਵੱਧ ਗਈ। ਇਸ ਮਾਮਲੇ ਉੱਤੇ ਬੋਲਦੇ ਹੋਏ ਵਾਰਨਰ ਨੇ ਜਾਂਚਕਰਤਾਵਾਂ ਨੂੰ ਕਿਹਾ ਕਿ ਮੈਂ ਇਸ ਤਰ੍ਹਾਂ ਸੀ ਕਿ ਮੇਰੀ ਪਛਾਣ ਦੀ ਚੋਰੀ ਹੋਈ ਹੈ ਅਤੇ ਮੈਨੂੰ ਹੀ ਨਹੀਂ ਪਤਾ। ਜੇਕਰ ਗੱਲ ਕੀਤੀ ਜਾਵੇ ਕਿ ਡੇਟਾ ਕਿਵੇਂ ਚੋਰੀ ਹੋਇਆ ਅਤੇ ਵੇਚਿਆ ਗਿਆ, ਤਾਂ CBC fifth estate ਦੇ ਨਾਲ ਸੰਪਰਕ ਕਰਨ ਵਾਲੇ ਇੱਕ ਅਗਿਆਤ ਸਰੋਤ ਨੇ ਦਾਅਵਾ ਕੀਤਾ ਹੈ ਕਿ ਚੋਰੀ ਕੀਤੀ ਗਈ ਜਾਣਕਾਰੀ 2017 ਤੋਂ ਘੁੰਮ ਰਹੀ ਸੀ ਅਤੇ ਇਸ ਨੂੰ ਡਾਰਕ ਵੈਬ ਉੱਤੇ ਐਨਕ੍ਰਿਪਟਡ ਟੈਲੀਗ੍ਰਾਮ ਸਮੂਹਾਂ ਰਾਹੀਂ ਲਗਭਗ $1000 ਦੇ ਵਿੱਚ ਵੇਚਿਆ ਗਿਆ ਸੀ। ਪੰਜਵੀਂ ਅਸਟੇਟ ਨੇ ਲੀਕ ਹੋਈ ਸੂਚੀ ਦੀ ਸ਼ੁੱਧਤਾ ਦੀ ਪੁਸ਼ਟੀ ਕੀਤੀ ਹੈ, ਜਿਸ ਵਿੱਚ ਕਈ ਵਿਅਕਤੀਆਂ ਨੂੰ ਸੂਚੀਬੱਧ ਕੀਤਾ ਗਿਆ ਸੀ, ਜਿਨ੍ਹਾਂ ਸਾਰਿਆਂ ਨੇ ਅੰਦਰੂਨੀ ਸਿਹਤ ਲਈ ਕੰਮ ਕੀਤਾ ਸੀ ਤੇ ਸਰੋਤ ਦੇ ਅਨੁਸਾਰ ਪਿਛਲੇ ਕਈ ਸਾਲਾਂ ਦੇ ਵਿੱਚ ਡੇਟਾ ਹਜ਼ਾਰਾਂ ਵਾਰ ਵੇਚਿਆ ਅਤੇ ਮੁੜ ਵੰਡਿਆ ਗਿਆ। ਹਾਲਾਂਕਿ ਬਹੁਤ ਸਾਰੇ ਧੋਖਾਧੜੀ ਵਾਲੇ CRA ਦਾਅਵੇ ਅਲਬਰਟਾ ਭਰ ਦੇ H&R block ਦਫ਼ਤਰਾਂ ਰਾਹੀਂ ਦਾਇਰ ਕੀਤੇ ਗਏ ਸਨ, ਜਿਸ ਦੇ ਵਿੱਚ ਇੰਟੀਰੀਅਰ ਹੈਲਥ ਉਲੰਘਣਾ ਤੋਂ ਚੋਰੀਆਂ ਕੀਤੀਆਂ ਪਛਾਣਾਂ ਦੀ ਵਰਤੋਂ ਵੀ ਕੀਤੀ ਗਈ ਸੀ।
ਇੰਨਾ ਹੀ ਨਹੀਂ, ਦ ਫਿਫਥ ਅਸਟੇਟ ਦੁਆਰਾ ਪ੍ਰਾਪਤ ਕੀਤੇ ਗਏ H&R block ਤੋਂ ਅੰਦਰੂਨੀ ਮੈਮੋ ਤੋਂ ਪਤਾ ਲੱਗਿਆ ਕਿ ਕੰਪਨੀ ਚੱਲ ਰਹੇ ਧੋਖਾਧੜੀ ਤੋਂ ਜਾਣੂ ਸੀ। ਦੱਸ ਦਈਏ, ਅਜਿਹੇ ਇੱਕ ਮੈਮੋ ਨੇ BC ਤੋਂ ਅਲਬਰਟਾ ਜਾਣ ਦਾ ਦਿਖਾਵਾ ਕਰਨ ਵਾਲੇ ਵਿਅਕਤੀਆਂ ਦੁਆਰਾ ਦਾਇਰ ਕੀਤੇ ਗਏ ਜਾਅਲੀ ਦਾਅਵਿਆਂ ਦੇ ਵਿੱਚ ਵਾਧੇ ਨੂੰ ਉਜਾਗਰ ਕੀਤਾ ਅਤੇ ਇਸ ਦੇ ਬਾਵਜੂਦ H&R block ਨੇ ਜਨਤਕ ਤੌਰ ਤੇ ਓਡੀਲਾਓ ਪ੍ਰਮਾਣ ਪੱਤਰਾਂ ਦੀ ਦੁਰਵਰਤੋਂ ਬਾਰੇ ਕੋਈ ਜਾਣਕਾਰੀ ਨਾ ਹੋਣ ਦਾ ਵੀ ਦਾਅਵਾ ਕੀਤਾ ਤੇ ਆਪਣੇ ਆਪ ਨੂੰ ਜ਼ਿੰਮੇਵਾਰ ਤੋਂ ਦੂਰ ਕਰ ਲਿਆ। ਹਾਲਾਂਕਿ ਸਾਬਕਾ ਕਰਮਚਾਰੀ ਅਤੇ ਅੰਦਰੂਨੀ ਸੰਚਾਰ ਦਰਸਾਉਂਦੇ ਨੇ ਕਿ ਕੰਪਨੀ ਨੇ ਕਈ ਅਲਬਰਟਾ ਸਥਾਨਾਂ ਤੋਂ ਜਾਣੇ ਪਛਾਣੇ ਧੋਖਾਧੜੀ ਕਰਨ ਵਾਲਿਆਂ ਦੇ ਕੇਸ ਵੀ ਦਰਜ ਕੀਤੇ ਸਨ। ਇੱਥੇ ਦੱਸਣਾ ਬਣਦਾ ਹੈ ਕਿ ਇਹ ਸਿਰਫ ਮਾੜੀ ਸਾਈਬਰ ਸੁਰੱਖਿਆ ਦਾ ਮਾਮਲਾ ਨਹੀਂ ਹੈ, ਇਹ ਇੱਕ ਰਾਸ਼ਟਰੀ ਜਾਗਣ ਦੀ ਘੰਟੀ ਹੈ। ਜਦੋਂ ਨਿੱਜੀ ਡੇਟਾ ਦਾ ਇੰਨੀ ਆਸਾਨੀ ਨਾਲ ਸ਼ੋਸ਼ਣ ਕੀਤਾ ਜਾਂਦਾ ਹੈ ਅਤੇ ਸੰਸਥਾਵਾਂ ਨੁਕਸਾਨ ਦੀ ਹੱਦ ਨੂੰ ਸਵੀਕਾਰ ਕਰਨ ਤੋਂ ਝਿਜਕਦੀਆਂ ਨਹੀਂ, ਤਾਂ ਨਤੀਜੇ ਸਿਰਫ ਵਿੱਤੀ ਹੀ ਨਹੀਂ ਹੁੰਦੇ, ਉਹ ਬਹੁਤ ਨਿੱਜੀ ਹੁੰਦੇ ਨੇ ਅਤੇ ਲੈਸਲੀ ਵਾਰਨਰ ਵਰਗੇ ਪੀੜਤ ਟੁਕੜੇ ਚੁੱਕਦੇ ਰਹਿੰਦੇ ਨੇ ਅਤੇ ਇਹ ਜਾਣਨ ਦੀ ਮੰਗ ਕਰਦੇ ਨੇ ਕਿ ਕਿਸ ਨੂੰ ਪਤਾ ਸੀ ਕਿ ਅਤੇ ਉਹਨਾਂ ਨੂੰ ਜਲਦੀ ਚੇਤਾਵਨੀ ਕਿਉਂ ਨਹੀਂ ਦਿੱਤੀ ਗਈ।
ਦੱਸਣਯੋਗ ਹੈ ਕਿ ਜੇਕਰ ਤੁਹਾਨੂੰ ਸ਼ੱਕ ਹੈ ਕਿ ਤੁਹਾਡੇ CRA ਖਾਤੇ ਦੇ ਨਾਲ 2003 ਅਤੇ 2009 ਦੇ ਵਿਚਕਾਰ ਸਮਝੌਤਾ ਕੀਤਾ ਗਿਆ ਜਾਂ ਫਿਰ ਇੰਟੀਰੀਅਰ ਹੈਲਥ ਦੇ ਲਈ ਕੰਮ ਕੀਤਾ ਗਿਆ, ਤਾਂ ਤੁਰੰਤ ਇੰਟੀਰੀਅਰ ਹੈਲਥ ਦੇ ਨਾਲ ਸੰਪਰਕ ਕਰੋ ਅਤੇ ਅਸਧਾਰਨ ਗਤੀਵਿਧੀ ਦੇ ਨਾਲ ਆਪਣੀਆਂ ਕ੍ਰੈਡਿਟ ਰਿਪੋਰਟਾਂ ਦੀ ਵੀ ਨਿਗਰਾਨੀ ਕਰ ਸਕਦੇ ਹੋ। Bureau report, channel Punjabi.